ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। First Choice ਕਲੋਥ ਹਾਊਸ ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਜਿਹੜੇ ਵਿਊਅਰਸ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਆਪਣੇ ਸੋਹਣੇ ਸੋਹਣੇ ਸੂਟਾਂ ਦੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਤੁਹਾਨੂੰ ਸਮੇਂ ਸਿਰ ਮਿਲ ਸਕੇ। ਪੇਮੈਂਟ ਦਾ ਮੋਡ ਹੈਗਾ ਜੀ ਆਨਲਾਈਨ, ਕੈਸ਼ ਔਨ ਡਿਲੀਵਰੀ ਨਹੀਂ ਹੈਗੀ। ਗੂਗਲ ਪੇ ਕਰ ਸਕਦੇ ਹੋ, ਪੇਟੀਐਮ ਕਰ ਸਕਦੇ ਹੋ ਜਾਂ ਹੋਰ ਕਿਸੇ ਵੀ ਆਨਲਾਈਨ ਮੈਥਡ ਨਾਲ ਆਪਣੀ ਪੇਮੈਂਟ ਪਾ ਸਕਦੇ ਹੋ। ਸਕਰੀਨ ਤੇ ਇੱਕ ਨੰਬਰ ਚੱਲ ਰਿਹਾ, ਉਹ ਆਪਣਾ WhatsApp number ਹੈ। ਜਿਹੜਾ ਸੂਟ ਪਸੰਦ ਆਉਂਦਾ, ਉਹਦਾ ਸਕਰੀਨਸ਼ਾਟ ਲੈਣਾ, ਇਸ ਨੰਬਰ ਤੇ WhatsApp ਕਰਨਾ ਹੈ। ਫਿਰ ਅਸੀਂ ਤੁਹਾਨੂੰ ਇੱਕ ਨੰਬਰ ਦੇਵਾਂਗੇ, ਤੁਸੀਂ ਉਹਦੇ ਤੇ ਆਨਲਾਈਨ ਪੇਮੈਂਟ ਪਾਉਣੀ ਹੈ, ਐਡਰੈਸ ਭੇਜਣਾ, ਸੂਟ ਤੁਹਾਡੇ ਘਰ ਪਹੁੰਚੇਗਾ, ਸ਼ਿਪਿੰਗ ਬਿਲਕੁਲ ਫ੍ਰੀ ਹੋਊਗੀ। ਵੀਡੀਓ ਦੀ ਟਾਈਮਿੰਗ ਇੰਡੀਆ ਟਾਈਮ ਦੇ ਸ਼ਾਮ ਦੇ ਪੰਜ ਵਜੇ। ਅਗਰ ਸ਼ਾਪ ਤੇ ਆਉਣਾ ਚਾਹੁੰਦੇ ਹੋ ਤਾਂ ਐਡਰੈਸ ਨੋਟ ਕਰ ਲਓ, ਕੋਟਕਪੂਰਾ ਰੋਡ, ਨੇੜੇ ਗੁਰਦੁਆਰਾ ਗੋਦੜੀ ਸਾਹਿਬ, ਫਰੀਦਕੋਟ। ਇਹ ਖੂਬਸੂਰਤ ਸੂਟ ਨੇ। ਪਹਿਲਾਂ ਆਪਾਂ ਤੁਹਾਨੂੰ ਸਾਹਿਬਾਂ ਬ੍ਰੈਂਡ ਦੇ ਸੂਟ ਦਿਖਾਵਾਂਗੇ, ਉਸ ਤੋਂ ਬਾਅਦ ਕੁਝ ਕੁ ਤੁਹਾਨੂੰ ਕਢਾਈ ਵਾਲੇ ਸੂਟ ਦਿਖਾਵਾਂਗੇ। ਠੀਕ ਹੈ ਜੀ। ਬਹੁਤ ਪਿਆਰੀ ਕਾਟਨ ਹੈਗੀ ਹੈ, ਮਲਾਈ ਵਰਗੀ ਕਾਟਨ। ਲਓ, ਬਹੁਤ ਸੋਹਣਾ ਸੂਟ ਹੈ। ਨੈਕ ਦੇ ਉੱਪਰ ਤੁਹਾਨੂੰ ਵਰਕ ਮਿਲੂਗਾ ਔਰ ਵਰਕ ਕਾਫੀ ਲੰਬਾ ਲੰਬਾ ਮਿਲੂਗਾ। ਤੇ ਕਲਰ ਹੈਗਾ ਥੋੜਾ ਜਿਹਾ ਪਿਸਤਾ ਜਿਹਾ ਕਲਰ ਹੈਗਾ, ਨੀਚੇ ਨੂੰ ਜਾ ਕੇ ਤੁਹਾਨੂੰ ਕਾਫੀ ਵਧੀਆ ਜਿਹਾ ਪ੍ਰਿੰਟ ਮਿਲੂਗਾ। ਠੀਕ ਹੈ ਜੀ। ਕਾਟਨ ਤਾਂ ਬਸ ਕਹਿਣਾ ਹੀ ਕੀ ਆ, ਇੰਨੀ ਵਧੀਆ ਕਾਟਨ, ਲਾਈਟ weight cotton ਹੈਗੀ ਹੈ। ਔਰ ਨੀਚੇ ਘੇਰੇ ਤੇ ਇਹ ਵਾਲਾ ਇਦਾਂ ਦਾ ਬਾਰਡਰ ਮਿਲੂਗਾ। ਠੀਕ ਹੈ ਜੀ। ਤੇ ਮੈਂ ਹੁਣ ਤੁਹਾਨੂੰ ਬੈਕ ਸਾਈਡ ਦਿਖਾ ਦਿੰਨੀ ਆ ਜੀ। ਸੇਮ ਹੀ ਰਹੂਗੀ ਬੈਕ ਸਾਈਡ, ਬਸ ਨੈਕ ਦੇ ਉੱਪਰ ਫਰੰਟ ਤੇ ਵਰਕ ਹੋਇਆ ਹੋਇਆ। ਤੇ ਸਾਈਡ ਤੋਂ ਮਿਲੂਗੀ ਜੀ ਤੁਹਾਨੂੰ ਬਾਜੂ, ਇਹ ਵਾਲਾ ਬਾਜੂ ਦਾ ਪ੍ਰਿੰਟ ਹੋਊਗਾ। ਢਾਈ ਮੀਟਰ ਦੀ ਇਹ ਵਾਲੀ ਸਲਵਾਰ ਮਿਲੂਗੀ। ਪਿਸਤਾ ਜਿਹਾ ਕਲਰ ਹੈਗਾ, ਸਹੀ ਆ ਰਿਹਾ ਹੁਣ? ਹਾਂ, ਕਲਰ ਸਹੀ ਆ ਰਿਹਾ। ਤੇ ਦੁਪੱਟਾ ਦੇਖ ਲਓ, ਕਾਟਨ ਦੇ ਵਿੱਚ ਦੁਪੱਟਾ ਮਿਲੂਗਾ, ਬਹੁਤ ਜ਼ਿਆਦਾ ਹਲਕਾ ਦੁਪੱਟਾ ਹੈਗਾ। ਗਰਲਿਸ਼ ਲੁੱਕ ਦੇ ਸੂਟ ਨੇ ਜੀ ਇਹ। ਚੌੜਾਈ ਥੋੜੀ ਘੱਟ ਹੈਗੀ ਆ ਤੇ ਲੰਬਾਈ ਪੂਰੀ ਹੈ। ਗਰਲਿਸ਼ ਲੁੱਕ ਦੇ ਸੂਟ ਆ, ਬੜੇ ਹੀ ਪਿਆਰੇ ਜਿਹੇ ਸੂਟ ਨੇ। ਲਓ, ਠੀਕ ਹੈ ਜੀ। ਇਹ ਕਾਰਨਰ ਤੇ ਇੱਕ ਫਲਾਵਰ ਮਿਲੂਗਾ, ਪ੍ਰਿੰਟ ਦਾ ਫਲਾਵਰ ਹੈ ਇਹ, ਵਰਕ ਦਾ ਨਹੀਂ ਹੈਗਾ। ਔਰ ਇੱਕ ਹੈਗਾ ਇਹ ਵਾਲੇ ਕਾਰਨਰ ਤੇ। ਠੀਕ ਹੈ ਜੀ। ਨੈਕਸਟ ਦੇਖੋ, ਕਾਫੀ ਸੋਹਣਾ ਕਲਰ ਹੈ ਵੀ, ਵਾਈਟ ਐਂਡ ਗ੍ਰੇ। ਲਓ, ਕਾਫੀ ਪਿਆਰਾ ਸੂਟ ਹੈ। ਇਹਦੇ ਤੇ ਨਾ ਸਾਰੇ ਤੇ ਤੁਹਾਨੂੰ ਉੱਪਰ ਹੈਂਡ ਦਾ ਟੱਚ ਮਿਲੂਗਾ। ਆ ਜਿੰਨਾ ਵੀ ਤੁਹਾਨੂੰ ਮਿਲ ਰਿਹਾ, ਇਹ ਸਿੱਪੀ ਵਰਕ ਪਲੱਸ ਨੋਟ ਵਰਕ ਮਿਲ ਰਿਹਾ। ਇਹ ਸਾਰਾ ਨੋਟ ਵਰਕ ਮਿਲ ਰਿਹਾ ਇਹਦੇ ਤੇ। ਤੇ ਉੱਪਰ ਨੂੰ ਜਾਓਗੇ ਤੇ ਜਿੱਥੇ ਜਿੱਥੇ ਤੁਹਾਨੂੰ ਗ੍ਰੇ ਪ੍ਰਿੰਟ ਮਿਲੂਗਾ, ਉਹਦੇ ਵਿੱਚ ਤੁਹਾਨੂੰ ਹੈਂਡ ਵਰਕ ਮਿਲੂਗਾ। ਤੇ ਇੱਧਰ ਹੈਗੀ ਆ ਤੁਹਾਡੀ ਬਾਜੂ ਇਹ ਵਾਲੀ। ਠੀਕ ਹੈ ਜੀ। ਤੇ ਬਿਨਾਂ ਲਾਈਨਿੰਗ ਤੋਂ ਬਣਨ ਵਾਲੇ ਸੂਟ ਨੇ ਤੇ ਵਾਈਟ ਕਰਕੇ ਥੋੜੀ ਬਹੁਤੀ ਟਰਾਂਸਪੇਰੈਂਸੀ ਆ, ਬਹੁਤ ਜ਼ਿਆਦਾ ਨਹੀਂ ਹੈਗੀ। ਅੰਡਰ ਸ਼ਰਟ ਨਾਲ ਵੀ ਕੰਮ ਸਾਰ ਸਕਦੇ ਹੋ। ਬੈਕ ਸਾਈਡ ਦੇਖ ਲਓ, ਉਦਾਂ ਹੀ ਬੈਕ ਸਾਈਡ ਮਿਲੂਗੀ ਜਿੱਦਾਂ ਦੀ ਫਰੰਟ ਸਾਈਡ।
ਇਹ ਸਲਵਾਰ ਦਾ ਪੀਸ ਮਿਲੂਗਾ ਢਾਈ ਮੀਟਰ ਦਾ, ਨਾਲ ਪਿਓਰ ਦਾ ਦੁਪੱਟਾ। ਦੁਪੱਟੇ ਆਹ ਦੁਪੱਟਾ ਬਹੁਤ ਸੋਹਣਾ ਹੈ, ਚੌੜਾਈ ਵੀ ਪੂਰੀ ਹੈ ਦੁਪੱਟੇ ਦੀ ਤੇ ਲੰਬਾਈ ਵੀ ਪੂਰੀ ਹੈ। ਲਗਭਗ ਢਾਈ ਮੀਟਰ ਹੀ ਦੁਪੱਟਾ ਆਊਗਾ ਤੁਹਾਡੇ ਕੋਲੇ। ਕਾਫੀ ਜ਼ਿਆਦਾ ਸੋਹਣਾ ਦੁਪੱਟਾ ਹੈਗਾ, ਵਾਈਟ ਐਂਡ ਗ੍ਰੇ, ਇਸ ਤਰ੍ਹਾਂ ਕਰਕੇ ਪਤਾ ਲੱਗਦਾ ਦੁਪੱਟੇ ਦਾ। ਜਦੋਂ ਆਪਾਂ ਇਹਨੂੰ ਡਬਲ ਕਰ ਦਿੰਨੇ ਆ, ਸਿੰਗਲ ਦੁਪੱਟੇ 'ਚ ਪਤਾ ਨਹੀਂ ਲੱਗਦਾ। ਇਹ ਚੌਦਾਂ ਸੌ ਅੱਸੀ ਦੇ ਵਿੱਚ ਆ ਜਾਊਗਾ, ਸ਼ਿਪਿੰਗ ਚਾਰਜੇਸ ਕੋਈ ਨਹੀਂ ਹੈਗੇ। ਲਓ ਜੀ, ਨੈਕਸਟ ਦੇਖੋ। ਸਾਰੇ ਸੂਟ ਹੀ ਸਾਹਿਬਾਂ ਬ੍ਰੈਂਡ ਦੇ ਸੂਟ ਹੋਣਗੇ, ਕਾਫੀ ਅੱਛੀ ਕਾਟਨ ਹੈਗੀ ਹੈ। ਲਓ, ਇਹਦੇ ਵੀ ਨੈਕ ਤੇ ਤੁਹਾਨੂੰ ਇਸ ਤਰ੍ਹਾਂ ਵਰਕ ਮਿਲੂਗਾ। ਪਿਸਤਾ ਜਿਹਾ ਕਲਰ ਹੈ, ਮੈਂ ਖੋਲਦਾ। ਬਹੁਤ ਪਿਆਰਾ ਵਰਕ ਹੈਗਾ, ਕਾਫੀ ਲੰਬਾ ਵਰਕ ਹੈ, ਪੱਟੀ ਹੈ ਇਹ ਵਰਕ ਦੀ। ਇਹ ਤੁਸੀਂ ਜਿੱਥੇ ਮਰਜ਼ੀ ਇਹਨੂੰ ਐਡਜਸਟ ਕਰ ਲਿਓ। ਵੈਸੇ ਇਹ ਸਹੀ ਜਗ੍ਹਾ ਤੇ ਸਾਈਡ ਤੇ ਹੀ ਲੱਗੀ ਹੋਈ ਆ ਔਰ ਇੱਕ ਸਾਈਡ ਤੋਂ ਬਾਜੂ ਨਿਕਲੀਆਂ ਆਹ ਦੋ ਪ੍ਰਿੰਟ ਦੀਆਂ ਬਰੀਕ ਬਰੀਕ ਜੀਆਂ ਜਿਹੜੀਆਂ ਲਾਈਨਾਂ ਜਾ ਰਹੀਆਂ ਨੇ, ਬਹੁਤ ਪਿਆਰਾ ਲੱਗਦਾ ਇਹਦੇ ਨਾਲ ਸੂਟ। ਤੇ ਇਹ ਹੈਗਾ ਜੀ ਤੁਹਾਨੂੰ ਮਿਲੂਗਾ ਘੇਰਾ, ਘੇਰੇ ਦੇ ਉੱਪਰ ਹਲਕਾ ਹਲਕਾ ਹੈਂਡ ਵਰਕ ਵੀ ਹੈ। ਇਹ ਸਾਈਡ ਤੋਂ ਤੁਹਾਨੂੰ ਬਾਜੂ ਮਿਲੂਗੀ। ਕਾਟਨ ਤਾਂ ਬਹੁਤ ਜ਼ਿਆਦਾ ਸੋਹਣੀ ਹੈ। ਤੇ ਇਹ ਹੈਗੀ ਇਹਦੀ ਬੈਕ ਸਾਈਡ, ਠੀਕ ਹੈ ਜੀ। ਡਸਟੀ ਮਹਿੰਦੀ ਜਿਹਾ ਕਲਰ ਹੈਗਾ ਇਹਦਾ। ਤੇ ਨੈਕਸਟ ਹੈ ਇਹਦਾ ਇਹ ਸਲਵਾਰ ਹੈ ਤੇ ਕਾਟਨ ਦਾ ਦੁਪੱਟਾ ਹੋਊਗਾ। ਚੌੜਾਈ ਵਧੀਆ ਹੈਗੀ ਹੈ ਦੁਪੱਟੇ ਦੀ, ਘੱਟ ਨਹੀਂ ਹੈਗਾ। ਐਨ ਲਾਈਟ weight ਦੁਪੱਟਾ ਹੋਊਗਾ, ਲਾਈਟ weight cotton ਹੈਗੀ ਹੈ ਸੂਟ ਦੀ ਵੀ। ਦੁਪੱਟਾ ਸਵਾ ਦੋ ਪਲੱਸ ਹੈਗਾ ਜੀ, ਖੁੱਲ੍ਹਾ ਡੁੱਲਾ ਦੁਪੱਟਾ ਹੈ। ਲਓ ਜੀ, ਇਹਦੇ 'ਚ ਮੇਰੇ ਖਿਆਲ ਕਲਰ ਹੀ ਫਰਕ ਲੱਗ ਰਿਹਾ ਮੈਨੂੰ, ਕਲਰ ਫਰਕ ਹੈ। ਇਹ ਮੌਬ ਜਿਹਾ ਕਲਰ ਹੈਗਾ ਤੇ ਉਹ ਹੈਗਾ ਸੀ ਪਿਸਤਾ ਜਿਹਾ ਕਲਰ। ਲਓ, ਸੇਮ ਹੀ ਆ, ਉਦਾਂ ਹੀ ਤੁਹਾਨੂੰ ਇਹਦੇ ਨੈਕ ਤੇ ਵਰਕ ਮਿਲਣਾ ਜਿਸ ਤਰ੍ਹਾਂ ਤੁਸੀਂ ਪਹਿਲਾਂ ਦੇਖਿਆ ਸੀ, ਪੱਟੀ ਹੈ ਵਰਕ ਵਾਲੀ। ਤੇ ਨਾਲ ਇਹ ਹੈਗੀ ਹੈ ਸਲਵਾਰ ਇਹਦੇ ਨਾਲ ਤੇ ਇਹ ਹੈ ਇਹਦਾ ਦੁਪੱਟਾ। ਲਓ, ਕਾਫੀ ਸੋਹਣਾ ਦੁਪੱਟਾ ਹੈਗਾ, ਕਾਟਨ ਦਾ ਦੁਪੱਟਾ ਤੇ ਕਾਟਨ ਬਹੁਤ ਸੋਹਣੀ ਹੈ। ਤੇ ਪ੍ਰਾਈਸ ਹੈਗੀ ਹੈ ਇਹਦੀ ਬਾਰਾਂ ਸੌ ਅੱਸੀ ਰੁਪਏ। ਨੈਕਸਟ ਦੇਖੋ, ਗ੍ਰੇ ਜਿਹਾ ਕਲਰ ਹੈ, ਕਾਫੀ ਸੋਹਣਾ ਜਿਹਾ ਗ੍ਰੇ ਹੈਗਾ ਇਹ। ਆ ਲਓ ਜੀ, ਇਹ ਵਰਕ ਵਾਲੀ ਪੱਟੀ ਮਿਲੂਗੀ, ਠੀਕ ਹੈ ਜੀ। ਆਹ ਦੋ ਪ੍ਰਿੰਟ ਦੀਆਂ ਲਾਈਨਾਂ ਜਾ ਰਹੀਆਂ ਨੇ ਨਾਲ, ਬਹੁਤ ਸੋਹਣਾ ਲੱਗਦਾ ਇਹ ਸੂਟ ਇਸ ਤਰ੍ਹਾਂ। ਆ ਲਓ, ਤੇ ਬਾਰਡਰ ਦੇਖ ਲਓ ਇਹਦਾ। ਲਓ ਜੀ, ਬਹੁਤ ਸੋਹਣਾ ਬਾਰਡਰ ਹੈ, ਉਹਦੇ ਉੱਪਰ ਹਲਕਾ ਹਲਕਾ ਨਾ ਹੈਂਡ ਟੱਚ ਮਿਲੂਗਾ ਤੁਹਾਨੂੰ। ਤੇ ਸਾਈਡ ਤੋਂ ਬਾਜੂ ਲਊਗੀ। ਬੈਕ ਸਾਈਡ ਦਿਖਾ ਦਿੰਨੀ ਆ ਤੁਹਾਨੂੰ। ਇਹ ਵਾਲੀ ਹੈਗੀ ਇਹਦੀ ਬੈਕ ਸਾਈਡ। ਬੈਕ ਸਾਈਡ ਤੇ ਕੋਈ ਪ੍ਰਿੰਟ ਨਹੀਂ ਹੈਗਾ, ਬਸ ਆਹੀ ਚੈੱਕ ਜਿਹਾ ਹੀ ਬਣਿਆ ਹੋਇਆ ਇਹਦਾ, ਬਾਰਡਰ ਵਗੈਰਾ ਨਹੀਂ ਹੈਗਾ, ਇਸ ਤਰ੍ਹਾਂ ਹੀ ਹੈ। ਤੇ ਇਹ ਹੈਗੀ ਸਲਵਾਰ ਇਹਦੇ ਨਾਲ। ਦੁਪੱਟਾ ਮੈਂ ਖੋਲ ਦਿੰਨੀ ਆ।
ਆਹ ਲਓ, ਬਹੁਤ ਸੋਹਣਾ ਸੂਟ ਆ। ਪੱਲਾ ਦੇਖ ਲਓ ਤੁਸੀਂ ਇਹਦਾ ਪਹਿਲਾਂ, ਠੀਕ ਹੈ ਜੀ। ਆਹ ਲਓ, ਵਿੱਚੋਂ ਵੀ ਬਹੁਤ ਸੋਹਣਾ ਜਿਹਾ ਪ੍ਰਿੰਟ ਹੈਗਾ ਤੇ ਪੱਲੇ ਵੀ ਬਹੁਤ ਅੱਛੇ ਬਣੇ ਹੋਏ ਨੇ ਤੇ ਪ੍ਰਾਈਸ ਰਹੂਗੀ ਬਾਰਾਂ ਸੌ ਅੱਸੀ ਰੁਪਏ। ਮਿੱਠਾ ਪੀਲਾ ਜਿਹਾ ਕਲਰ ਹੈਗਾ ਇਹਦਾ ਤੇ ਇਹਦੇ ਤੇ ਤੁਹਾਨੂੰ ਨਾਲ ਨਾਲ ਵਰਕ ਵੀ ਮਿਲੂਗਾ। ਆਹ ਇਹ ਜਿਹੜਾ ਹੈਗਾ, ਇਹਦੇ ਉੱਪਰ ਨਾ ਪੈਚ ਲੱਗੇ ਹੋਏ ਨੇ, ਆਹ ਪ੍ਰਿੰਟ ਦੇ ਉੱਪਰ ਆਹ ਪੈਚ ਲੱਗਿਆ ਹੋਇਆ, ਅੱਗੇ ਫੇਰ ਇੱਕ ਪੈਚ ਮਿਲੂਗਾ। ਨੀਚੇ ਜਿੱਥੇ ਜਿੱਥੇ ਵੀ ਤੁਹਾਨੂੰ ਆਹ ਗ੍ਰੇ ਨਾਲ ਸਕੁਅਰ ਜਿਹਾ ਮਿਲਦਾ, ਉੱਥੇ ਤੁਹਾਨੂੰ ਨਾਲ ਪੈਚ ਮਿਲੂਗਾ ਵਰਕ ਦਾ। ਇੱਥੇ ਫੇਰ ਪੈਚ ਹੈਗਾ ਔਰ ਨੀਚੇ ਤੁਹਾਨੂੰ ਬੜੀ ਪਿਆਰੀ ਜਿਹੀ ਲੇਸ ਮਿਲੂਗੀ, ਠੀਕ ਹੈ ਜੀ। ਇਹ ਹੈਗੀ ਇਹਦੀ ਬਾਜੂ। ਬੈਕ ਸਾਈਡ ਦੇਖਦੇ ਹਾਂ। ਲਓ ਜੀ, ਇਹ ਹੈਗਾ ਬੈਕ ਸਾਈਡ ਦਾ ਪ੍ਰਿੰਟ, ਠੀਕ ਹੈ ਜੀ। ਕਲਰ ਬਹੁਤ ਸੋਹਣਾ ਹੈ, ਕਾਟਨ ਬਹੁਤ ਸੋਹਣੀ ਹੈ। ਤੇ ਇਹ ਹੈਗੀ ਸਲਵਾਰ ਢਾਈ ਮੀਟਰ ਦੀ। ਦੁਪੱਟਾ ਦੇਖਦੇ ਹਾਂ, ਪਿਓਰ ਸ਼ਿਫੋਨ ਦੇ ਵਿੱਚ ਦੁਪੱਟਾ ਮਿਲੂਗਾ ਜੀ ਔਰ ਢਾਈ ਮੀਟਰ ਦੇ ਲਗਭਗ ਹੀ ਦੁਪੱਟਾ ਹੋਊਗਾ। ਲਓ, ਪਿਆਰਾ ਜਿਹਾ ਕਲਰ ਹੈਗਾ, ਸੋਹਣਾ ਜਿਹਾ ਪ੍ਰਿੰਟ ਹੈ, ਸੋਬਰ ਜਿਹਾ। ਆ ਲਓ, ਠੀਕ ਹੈ ਜੀ। ਦੋ ਚਾਲੀ ਦਾ ਦੁਪੱਟਾ ਪੱਕਾ ਹੋਊਗਾ ਤੁਹਾਡੇ ਕੋਲੇ। ਤੇ ਪ੍ਰਾਈਸ ਮੈਂ ਤੁਹਾਨੂੰ ਦੱਸ ਦਿੰਨੀ ਆ ਇਹਦੀ। ਪ੍ਰਾਈਸ ਹੈਗੀ ਹੈ ਚੌਦਾਂ ਸੌ ਅੱਸੀ ਰੁਪਏ। ਨੈਕਸਟ ਦੇਖੋ, ਸੋਹਣਾ ਜਿਹਾ ਪੀਚ ਕਲਰ ਹੈ, ਕਾਟਨ ਦੇ ਦੁਪੱਟੇ ਨਾਲ ਹੈ ਸੂਟ ਤੇ ਇਹਦੇ ਉੱਪਰ ਤੁਹਾਨੂੰ ਨਾਲ ਨਾਲ ਵਰਕ ਵੀ ਮਿਲੂਗਾ। ਲਓ ਜੀ, ਕਾਫੀ ਪਿਆਰਾ ਸੂਟ ਹੈ, ਕਲਰ ਬਹੁਤ ਸੋਹਣਾ ਹੈ ਤੇ ਵਰਕ ਦੇਖ ਲਓ ਇਹਦੇ ਉੱਪਰ ਹੋਇਆ ਹੋਇਆ, ਕਾਫੀ ਵਧੀਆ ਲੱਗਦਾ ਇਹ ਵਰਕ ਦੇ ਨਾਲ ਸੂਟ। ਇੱਥੇ ਵੀ ਵਰਕ ਮਿਲੂਗਾ, ਉੱਪਰ ਪ੍ਰਿੰਟ ਦੇ ਤੁਹਾਨੂੰ ਹੈਂਡ ਵਰਕ ਮਿਲੂਗਾ, ਆਹ ਸਾਰਾ ਵਰਕ ਮਿਲੂਗਾ ਇਹਦੇ ਵਿੱਚ। ਫਿਰ ਫੇਰ ਤੁਹਾਨੂੰ ਆਹ ਸਾਰਾ ਹੈਂਡ ਵਰਕ ਮਿਲ ਰਿਹਾ, ਵਿੱਚ ਮੋਤੀ ਵਰਕ ਵੀ ਹੈਗਾ ਤੇ ਇੱਥੇ ਵੀ ਹੈਂਡ ਵਰਕ ਹੈ। ਜਿੱਥੇ ਜਿੱਥੇ ਪ੍ਰਿੰਟ ਮਿਲ ਰਿਹਾ ਨਾ ਤੁਹਾਨੂੰ, ਉੱਥੇ ਨਾਲ ਨਾਲ ਤੁਹਾਨੂੰ ਵਰਕ ਮਿਲ ਰਿਹਾ, ਬਹੁਤ ਸੋਹਣਾ ਜਿਹਾ ਵਰਕ ਮਿਲ ਰਿਹਾ। ਬੈਕ ਸਾਈਡ ਦੇਖੋ, ਇਹ ਵਾਲੀ ਇਹਦੀ ਇਦਾਂ ਕਰਕੇ ਬੈਕ ਸਾਈਡ ਹੈ, ਠੀਕ ਹੈ ਜੀ। ਤੇ ਨੈਕਸਟ ਹੈ ਇਹਦੀ ਇਹ ਵਾਲੀ ਸਲਵਾਰ। ਦੁਪੱਟਾ ਦੇਖੋ, ਦੁਪੱਟਾ ਹੈਗਾ ਕਾਟਨ ਦਾ, ਬੜੀ ਪਿਆਰੀ ਜਿਹੀ ਕਾਟਨ ਹੈਗੀ ਹੈ, ਬਿਲਕੁਲ ਲਾਈਟ weight soft ਵਾਲੀ ਕਾਟਨ ਹੈਗੀ ਹੈ, ਐਨ ਪਾਣੀ ਵਰਗੀ ਪਈ ਹੈ। ਆਹ ਲਓ, ਖੁੱਲ੍ਹਾ ਡੁੱਲਾ ਦੁਪੱਟਾ ਹੈ, ਲੰਬਾਈ ਚੌੜਾਈ ਵਧੀਆ ਹੈਗੀ ਹੈ ਦੁਪੱਟੇ ਦੀ। ਸਵਾ ਦੋ ਤੋਂ ਤਾਂ ਜ਼ਿਆਦਾ ਹੀ ਹੈ, ਲਗਭਗ ਢਾਈ ਹੋਇਆ ਪਿਆ ਮੈਨੂੰ ਲੱਗਦਾ, ਦੋ ਪੈਂਤੀ ਚਾਲੀ ਚਾਲੀ ਕੁ ਤਾਂ ਹੋਊਗਾ ਹੀ। ਕਾਫੀ ਸੋਹਣਾ ਸੂਟ ਹੈ ਤੇ ਪ੍ਰਾਈਸ ਇਹਦੀ ਹੈਗੀ ਹੈ ਚੌਦਾਂ ਸੌ ਅੱਸੀ ਰੁਪਏ। ਇਹ ਸੂਟ ਚੌਦਾਂ ਸੌ ਅੱਸੀ ਦੇ ਵਿੱਚ ਤੁਹਾਨੂੰ ਮਿਲ ਜੂਗਾ, ਸ਼ਿਪਿੰਗ ਚਾਰਜੇਸ ਕੋਈ ਨਹੀਂ ਹੈਗੇ। ਕਲਰ ਅਗਲਾ ਵੀ ਬਹੁਤ ਸੋਹਣਾ ਹੈ। ਆਹ ਲਓ ਜੀ, ਨੈਕ ਦੇ ਉੱਪਰ ਬੜਾ ਪਿਆਰਾ ਜਿਹਾ ਵਰਕ ਹੈ। ਇਹ ਪੱਟੀ ਨਹੀਂ ਲੱਗੀ ਹੋਈ, ਇਹ ਵਰਕ ਹੋਇਆ ਹੋਇਆ ਪ੍ਰੋਪਰ ਸ਼ਰਟ ਦੇ ਉੱਪਰ। ਤੇ ਨੀਚੇ ਜਾ ਕੇ ਦੇਖੋ ਤੁਸੀਂ ਕਿੰਨਾ ਸੋਹਣਾ ਪ੍ਰਿੰਟ, ਥੋੜਾ ਥੋੜਾ ਡਾਰਕ ਹੁੰਦਾ ਜਾ ਰਿਹਾ ਹੈ ਨਾ, ਕਾਫੀ ਵਧੀਆ ਲੱਗਦਾ। ਤੇ ਘੇਰੇ ਤੇ ਆ ਕੇ ਫੇਰ ਬਾਰਡਰ ਥੋੜਾ ਜਿਹਾ ਲਾਈਟ ਹੋ ਗਿਆ। ਇਹ ਹੈਗੀ ਇਹਦੀ ਬਾਜੂ। ਬੈਕ ਸਾਈਡ ਦੇਖ ਲਓ, ਲਗਭਗ ਸੇਮ ਹੀ ਬੈਕ ਸਾਈਡ ਹੈ। ਇਹ ਹੈਗੀ ਸਲਵਾਰ ਢਾਈ ਮੀਟਰ ਦੀ ਤੇ ਨਾਲ ਮਿਲੂਗਾ ਕਾਟਨ ਦਾ ਦੁਪੱਟਾ, ਸੋਹਣਾ ਜਿਹਾ ਦੁਪੱਟਾ ਹੈ ਨਾਲ। ਦੁਪੱਟੇ ਪੂਰੇ ਐਨ ਵੱਡੇ ਵੱਡੇ ਨੇ ਜੀ। ਪੱਲੇ ਦੇ ਉੱਪਰ ਇੱਕ ਫਲਾਵਰ ਮਿਲੂਗਾ ਤੁਹਾਨੂੰ। ਫਿਰ ਵਿਚਲਾ ਪ੍ਰਿੰਟ ਦੇਖ ਲਓ ਤੇ ਨੈਕਸਟ ਆਹ ਕਾਰਨਰ ਤੇ ਫਿਰ ਇੱਕ ਫਲਾਵਰ ਮਿਲੂਗਾ। ਲਗਭਗ ਢਾਈ ਮੀਟਰ ਦੁਪੱਟੇ ਆ ਜਾਣਗੇ ਜੀ। ਤੇ ਪ੍ਰਾਈਸ ਹੈਗੀ ਹੈ ਸੇਮ ਹੀ ਹੋਣੀ ਹੈ ਮੇਰੇ ਖਿਆਲ ਹੈ, ਚੌਦਾਂ ਸੌ ਅੱਸੀ ਰੁਪਏ। ਲਓ ਜੀ, ਹੁਣ ਜਿਹੜੇ ਮੈਂ ਦੋ ਸੂਟ ਦਿਖਾਉਂਗੀ, ਇਹਨਾਂ ਦੀ ਪ੍ਰਾਈਸ ਤੁਹਾਨੂੰ ਦੋਨਾਂ ਦੀ ਸੋਲਾਂ ਸੌ ਅੱਸੀ ਦੇ ਵਿੱਚ ਆਊਗਾ ਸੂਟ ਇਹ ਤੁਹਾਡੇ ਕੋਲੇ। ਇਹ ਵੀ ਸਾਹਿਬਾਂ ਬ੍ਰੈਂਡ ਦੇ ਹੀ ਸੂਟ ਹੈ। ਦੁਪੱਟੇ ਵਗੈਰਾ ਦਾ ਫਰਕ ਪੈ ਜਾਂਦਾ ਤਾਂ ਉਹਦੇ ਨਾਲ ਪ੍ਰਾਈਸ ਦਾ ਵੀ ਫਰਕ ਪੈਂਦਾ ਹੈ। ਆ ਲਓ, ਕਾਫੀ ਵਧੀਆ ਸੂਟ ਹੈਗਾ। ਇਹਦੇ ਤੇ ਵੀ ਹੈਂਡ ਦਾ ਟੱਚ ਦਿੱਤਾ ਹੋਇਆ, ਜਿਵੇਂ ਆਹ ਫਲਾਵਰ ਤੁਹਾਨੂੰ ਦਿਖ ਰਿਹਾ, ਇਹਦੇ ਤੇ ਹੈਂਡ ਵਰਕ ਹੋਇਆ ਹੋਇਆ। ਤੇ ਫਿਰ ਫਿਰ ਤੁਹਾਨੂੰ ਅੱਗੇ ਆ ਸਾਰੇ ਤੇ ਹੈਂਡ ਮਿਲ ਹੈਂਡ ਵਰਕ ਮਿਲ ਰਿਹਾ। ਆਹ ਦੇਖੋ ਤੁਸੀਂ, ਆ ਜਿੰਨੇ ਵੀ ਆ ਸਕੁਅਰ ਸਕੁਅਰ ਮਿਲ ਰਹੇ ਨੇ, ਇਹਨਾਂ ਤੇ ਹੈਂਡ ਵਰਕ ਮਿਲ ਰਿਹਾ, ਠੀਕ ਹੈ ਜੀ। ਤੇ ਨੈਕਸਟ ਹੈ, ਇਹ ਬਾਜੂ ਦਾ ਸਟੱਫ ਮਿਲੂਗਾ ਤੁਹਾਨੂੰ ਸਾਈਡ। ਇਹ ਹੈਗੀ ਬੈਕ ਸਾਈਡ ਇਹਦੀ। ਸਲਵਾਰ, ਕੱਪੜਾ ਤਾਂ ਬਹੁਤ ਜ਼ਿਆਦਾ ਵਧੀਆ ਜੀ। ਤੇ ਨਾਲ ਨਾ ਦੁਪੱਟਾ ਜਿਹੜਾ ਇਹ ਕ੍ਰਸ਼ ਕਾਟਨ ਦੇ ਵਿੱਚ ਦੁਪੱਟਾ ਆਊਗਾ। ਆਹ ਲਓ, ਹਲਕਾ ਪਿਆ ਐਨ ਜਮਾ ਬਿਲਕੁਲ ਤੇ ਖੁੱਲਾ ਡੁੱਲਾ ਐਨ, ਲਗਭਗ ਢਾਈ ਮੀਟਰ ਦੁਪੱਟਾ ਹੋਊਗਾ, ਠੀਕ ਹੈ ਜੀ। ਬਹੁਤ ਪਿਆਰਾ ਸੂਟ ਹੈ, ਪ੍ਰਾਈਸ ਰਹੂਗੀ ਸੋਲਾਂ ਸੌ ਅੱਸੀ ਰੁਪਏ। ਕਲਰ ਵੀ ਬਹੁਤ ਸੋਹਣਾ ਹੈ। ਅੱਗੇ ਹੈਗਾ ਗ੍ਰੇ ਕਲਰ ਦੇ ਵਿੱਚ। ਲਓ, ਸੇਮ ਹੀ ਵਰਕ ਮਿਲੂਗਾ ਜਿਸ ਤਰ੍ਹਾਂ ਤੁਸੀਂ ਪਹਿਲਾਂ ਦੇਖ ਲਿਆ ਸਾਰੇ ਦੇ ਉੱਪਰ। ਆਹ ਦੇਖੋ ਤੁਸੀਂ, ਸਾਰੇ ਤੇ ਲੇਸ ਲੱਗੀ ਹੋਈ ਹੈ, ਪਲੱਸ ਉਹਦੇ ਉੱਪਰ ਮੋਤੀ ਵਰਕ ਹੋਇਆ। ਇਹਦੇ ਤੇ ਵੀ ਇਸੇ ਤਰ੍ਹਾਂ ਹੀ ਹੋਇਆ ਹੋਇਆ। ਤੇ ਨੈਕਸਟ ਦੇਖਦੇ ਹਾਂ ਆਪਾਂ ਇਹ ਵਾਲੇ ਤੇ ਫੇਰ ਤੁਹਾਨੂੰ ਉਦਾਂ ਹੀ ਲੇਸ ਵਰਕ ਪਲੱਸ ਮੋਤੀ ਵਰਕ, ਤੇ ਸਾਈਡ ਤੋਂ ਇਧਰੋਂ ਮਿਲੂਗਾ ਤੁਹਾਨੂੰ ਬਾਜੂ ਲਈ ਸਟੱਫ। ਤੇ ਇਹ ਹੈਗਾ ਇਹਦੇ ਬੈਕ ਸਾਈਡ। ਲਓ ਜੀ, ਸਲਵਾਰ ਦੇਖ ਲਓ ਤੇ ਦੁਪੱਟਾ ਹੈਗਾ ਕ੍ਰਸ਼ ਕਾਟਨ ਦੇ ਵਿੱਚ। ਲਓ, ਬਹੁਤ ਸੋਹਣਾ ਕਲਰ ਹੈ, ਐਨ ਪੂਰਾ ਵੱਡਾ ਦੁਪੱਟਾ ਹੈਗਾ ਜੀ, ਛੋਟਾ ਦੁਪੱਟਾ ਨਹੀਂ ਹੈ। ਤੇ ਪ੍ਰਾਈਸ ਹੈਗੀ ਸੋਲਾਂ ਸੌ ਅੱਸੀ ਰੁਪਏ।